ਸਤਿ ਸ਼੍ਰੀ ਅਕਾਲ ਜੀ, ਨਵੇਂ ਸਾਲ ਦੀਆਂ ਸਾਰੀ YouTube family ਨੂੰ ਵਧਾਈਆਂ ਜੀ। ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ ਤੇ ਤਰੱਕੀਆਂ ਬਖਸ਼ਣ ਜੀ। Welcome ਹੈ ਤੁਹਾਡਾ ਵਰਿੰਦਰ ਕੌਰ ਵਲੋਗਸ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ ਲੈ ਕੇ ਆਏ ਹਾਂ ਅਲਸੀ ਦੀਆਂ ਪਿੰਨੀਆਂ ਤੇ ਚੌਲਾਂ ਦੀਆਂ ਪਿੰਨੀਆਂ, ਜੋ ਮੈਂ ਤੇ ਮੰਮੀ ਨੇ ਰਲ ਕੇ ਬਣਾਈਆਂ ਦੋਨਾਂ ਨੇ। ਤੇ ਇੱਧਰ ਮੈਂ ਅਲਸੀ ਨੂੰ ਗਰਮ ਕਰ ਰਹੀ ਸੀ ਤੇ ਸਰਦਾਰ ਜੀ ਅਲਸੀ ਨੂੰ ਪੀਹ ਰਹੇ ਸੀਗੇ। ਅਸੀਂ ਬਜਾ ਮਤਲਬ ਕਿ ਚੱਕੀ ਤੋਂ ਨਹੀਂ ਪਿਹਾ ਕੇ ਲਿਆਂਦੀ, ਖੁਦ ਹੀ ਵੀ ਮਤਲਬ ਕਿ ਪੀਹੀ ਘਰੇ ਗਰਮ ਕਰ ਕਰਕੇ। ਸਭ ਤੋਂ ਪਹਿਲਾਂ ਜਿਹੜੇ ਨਵੇਂ ਭੈਣ ਭਰਾ ਜੁੜੇ ਨੇ ਚੈਨਲ ਦੇ ਨਾਲ, ਪਲੀਜ਼ ਸਾਰੇ ਜਣੇ ਸਬਸਕ੍ਰਾਈਬ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਬਿਲਕੁਲ ਹੀ ਸਿੰਪਲ ਜਿਹੀ ਰੈਸਿਪੀ ਹੈ। ਆਪਾਂ ਜੋ ਕਿ ਪਿੰਨੀਆਂ ਲੈ ਕੇ ਆਏ ਹਾਂ ਚੌਲਾਂ ਦੀਆਂ ਤੇ ਅਲਸੀ ਦੀਆਂ, ਤੇ ਬਿਲ ਥੋੜ੍ਹੀ ਬਹੁਤ ਖੇਚਲ ਹੈ ਬਸ, ਜ਼ਿਆਦਾ ਮਿਹਨਤ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ। ਤੇ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਈਆਂ ਨੇ। ਤੇ ਮੈਂ ਇੱਧਰ ਅਲਸੀ ਗਰਮ ਕਰ ਰਹੀ ਸੀ ਤੇ ਸਰਦਾਰ ਜੀ ਮਿਕਸੀ ਦੇ ਵਿੱਚ ਪੀਸ ਰਹੇ ਸੀਗੇ। ਬੜੀ ਆਸਾਨੀ ਨਾਲ ਹੀ ਪੀਹ ਰਹੀ ਸੀਗੀ। ਘੱਟ ਤੋਂ ਘੱਟ ਖਰਚਾ ਕਰੋ ਜੀ, ਪਹਿਲਾਂ ਹੀ ਬਹੁਤ ਜ਼ਿਆਦਾ ਮਹਿੰਗਾਈ ਹੈ ਤੇ ਇਸ ਤੋਂ ਵਧੀਆ ਹੈ ਕਿ ਅਸੀਂ ਘਰੇ ਹੀ ਗਰਮ ਕਰਕੇ ਪੀ ਲਈਏ ਅਲਸੀ, ਹੈ ਨਾ। ਤੇ ਆਪਾਂ ਇੱਧਰ ਗਰਮ ਕਰ ਰਹੇ ਸੀਗੇ ਕੜਾਹੀਆਂ, ਮੈਂ ਦੋ ਰੱਖੀਆਂ ਹੋਈਆਂ ਸੀ, ਦੋਵਾਂ ਕੜਾਹੀਆਂ ਦੇ ਵਿੱਚ ਮੈਂ ਅਲਸੀ ਪਾ ਕੇ ਗਰਮ ਕਰਦੀ ਸੀ। ਥੋੜ੍ਹੀ ਜਿਹੀ ਮੇਰੇ ਤੋਂ ਲਿਫਾਫਾ ਜਲ ਗਿਆ ਸੀਗਾ ਤੇ ਥੱਲੇ ਰੁੜ ਗਈ ਏ, ਤੇ ਹੁਣ ਇਕੱਠੀ ਕਰਕੇ ਆਪਾਂ ਪਾ ਲਾਂਗੇ ਫਿਰ ਦੁਬਾਰਾ ਤੋਂ। ਤੇ ਸਰਦਾਰ ਜੀ ਮਿਕਸੀ ਦੇ ਵਿੱਚ ਪੀਸ ਰਹੇ ਸੀਗੇ ਅਲਸੀ ਤੇ ਮੈਂ ਗਰਮ ਕਰਦੀ ਸੀ। ਆਪਾਂ ਜ਼ਿਆਦਾ ਨਹੀਂ ਗਰਮ ਕਰਨੀ ਹੈਗੀ। ਜਦੋਂ ਇਹਨਾਂ ਦੀ ਆਵਾਜ਼ ਆਉਂਦੀ ਹੈ ਨਾ, ਮਤਲਬ ਤਾਂ ਜਿਹੜੇ ਆਪਣੇ ਸਲਾਬੀ ਹੁੰਦੀ ਅਲਸੀ ਤੇ ਥੋੜ੍ਹੀ ਜਿਹੀ ਚਿੜਚਿੜੀ ਜਿਹੀ ਕਰਦੀ ਹੈ ਵਿੱਚ, ਤੇ ਸਮਝੋ ਕਿ ਫਿਰ ਉਦੋਂ ਫਰਾਈ ਹੋ ਜਾਂਦੀ ਹੈ। ਤੇ ਆਪਾਂ ਗਰਮ ਕਰਕੇ ਥੋੜ੍ਹੀ ਥੋੜ੍ਹੀ ਜ਼ਿਆਦਾ, ਫਿਰ ਉਹ ਕਾਲੀ ਜਿਹੀ ਹੋ ਜਾਂਦੀ ਜ਼ਿਆਦਾ ਗਰਮ ਕਰੋਗੇ ਤਾਂ। ਹੁਣ ਮੈਂ ਅਲਸੀ ਪੀਸ ਲਾਂਗੀ, ਨਾਲੇ ਛੋਲੇ ਪੀਹਾਂਗੇ ਤੇ ਸਵੇਰੇ ਆਪਾਂ ਫਿਰ ਚੌਲਾਂ ਦੀਆਂ ਕਣੀਆਂ ਰੱਖੀਆਂ ਹੋਈਆਂ ਨੇ ਛਾਣ ਕੇ, ਉਹਨਾਂ ਨੂੰ ਪੀਸ ਕੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ। ਤੇ ਤੁਹਾਨੂੰ ਦੱਸਾਂਗੇ ਅੱਗੇ ਅੱਗੇ ਕਿ ਅਸੀਂ ਕੀ ਕੁਝ ਪਾਇਆ ਇਹਦੇ ਵਿੱਚ। ਤੇ ਨੂੰਹ ਸੱਸ ਦੀਆਂ ਬਣਾਈਆਂ ਪਿੰਨੀਆਂ ਅਲਸੀ ਤੇ ਚੌਲਾਂ ਦੀਆਂ ਜ਼ਰੂਰ ਦੇਖਿਓ ਜੀ ਐਂਡ ਤੱਕ ਵੀਡੀਓ। ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਪਿਆਰ ਨਾਲ, ਸਪੋਰਟ ਨਾਲ ਆਪਾਂ ਇੱਥੋਂ ਤੱਕ ਪਹੁੰਚ ਚੁੱਕੇ ਹਾਂ। ਤੇ ਇੱਧਰ ਆਪਾਂ ਭੁੰਨ ਲਈ ਸੀ ਜੀ ਅਲਸੀ ਤੇ ਹੁਣ ਆਪਾਂ ਛੋਲੇ ਵਗੈਰਾ ਵੀ ਪੀਹ ਲਾਂਗੇ ਇਹਦੇ ਵਿੱਚ। ਤੇ ਫਿਰ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਕਿ ਕਿੱਦਾਂ ਆਪਾਂ ਕੀ ਕੁਝ ਇਹਦੇ ਵਿੱਚ ਸਮਾਨ ਪਾਇਆ ਹੈ ਜੀ। ਤੇ ਇੱਧਰ ਆਪਣੀ ਅਲਸੀ ਭੁੱਜ ਕੇ ਤਿਆਰ ਹੋ ਗਈ ਸੀ ਤੇ ਸਰਦਾਰ ਜੀ ਨਾਲ ਨਾਲ ਪੀਹ ਰਹੇ ਸੀਗੇ ਅਲਸੀ। ਤੇ ਮੈਂ ਹੁਣ ਫਿਰ ਅੱਗੇ ਛੋਲੇ ਵਗੈਰਾ ਪੀਹਾਂਗੀ। ਦੇਖੋ ਕਿੰਨਾ ਸੋਹਣਾ ਆਟਾ ਬਣ ਗਿਆ ਪੀਸ ਕੇ, ਬਿਲਕੁਲ ਜਿਵੇਂ ਚੱਕੀ ਤੋਂ ਪਿਹਾਇਆ ਹੁੰਦਾ ਹੈ। ਤੇ ਤੁਸੀਂ ਵੀ ਘਰੇ ਟਰਾਈ ਕਰਿਆ ਕਰੋ ਜੀ, ਅਲਸੀ ਜਾਂ ਫਿਰ ਚੌਲਾਂ ਦੀਆਂ ਪਿੰਨੀਆਂ ਜਾਂ ਛੋਲੇ ਜੋ ਵੀ ਤੁਸੀਂ ਬਣਾਉਣੇ ਹੁੰਦੇ ਨੇ, ਘਰੇ ਹੀ ਆਪਣਾ ਤੁਸੀਂ ਕਰ ਲਿਆ ਕਰੋ। ਇਹਨਾਂ ਨੂੰ ਗਰਮ ਕਰਕੇ ਤੇ ਮਿਕਸੀ ਦੇ ਵਿੱਚ ਪੀਹ ਲਿਆ ਕਰੋ। ਹੁਣ ਮੈਂ ਗਰਮ ਕਰ ਰਹੀ ਸੀ ਛੋਲੇ ਤੇ ਹੁਣ ਆਪਾਂ ਛੋਲੇ ਪੀਹਾਂਗੇ ਜੀ। ਪੀਹ ਕੇ ਫਿਰ ਆਪਾਂ ਸਾਰਾ ਕੁਝ ਤਿਆਰ ਕਰਕੇ ਰੱਖ ਦਾਂਗੇ। ਸਵੇਰੇ ਆਪਾਂ ਚੜਾਵਾਂਗੇ ਜੀ ਕੜਾਹੀ ਤੇ ਫਿਰ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਆਪਾਂ ਕੀ ਕੁਛ ਪਾਇਆ ਏ। ਤੇ ਅਲਸੀ ਥੋੜ੍ਹੀ ਜਿਹੀ ਰਹਿ ਗਈ ਸੀਗੀ ਤੇ ਮੈਂ ਉਹ ਗਰਮ ਕਰਦੀ ਪਈ ਸੀਗੀ ਹੁਣ। ਤੇ ਫਿਰ ਅਲਸੀ ਤੋਂ ਬਾਅਦ ਛੋਲਿਆਂ ਦੀ ਵਾਰੀ ਆ ਜਾਏਗੀ ਤੇ ਫਿਰ ਆਪਾਂ ਛੋਲੇ ਪੀਹਾਂਗੇ ਜੀ।
ਤੇ ਇੱਧਰ ਆਪਾਂ ਛੋਲਿਆਂ ਦੇ ਵਿੱਚ ਫੁੱਲੀਆਂ ਮਿਕਸ ਕੀਤੀਆਂ ਸੀ, ਬਹੁਤ ਹੀ ਟੇਸਟੀ ਲੱਗਦੀਆਂ ਨੇ, ਤੁਸੀਂ ਵੀ ਖਾ ਕੇ ਦੇਖਿਓ। ਬੱਚੇ ਮੰਗ ਰਹੇ ਸੀ ਤੇ ਮੈਂ ਮਿਕਸ ਕਰਤੇ। ਤੇ ਛੋਲੇ ਆਪਣੇ ਭੁੱਜ ਰਹੇ ਨੇ, ਅਲਸੀ ਪੀਸ ਰਹੇ ਨੇ ਸਰਦਾਰ ਜੀ, ਪੀਹ ਰਹੇ ਨੇ ਅਲਸੀ। ਤੇ ਵੇਖੋ ਕਿੰਨਾ ਸੋਹਣਾ ਆਟਾ ਪੀਸ ਗਿਆ। ਤੇ ਨੈਕਸਟ ਡੇ ਮੈਂ ਫਿਰ ਕਰ ਲਈਆਂ ਸੀਗੀਆਂ ਚੋਲਾਂ ਦੀਆਂ ਪਿੰਨ ਕਣੀਆਂ ਅਲੱਗ ਪਿੰਨੀਆਂ ਬਣਾਉਣ ਵਾਸਤੇ। ਇਹਦੀ ਆਪਾਂ ਖਿਚੜੀ ਖੀਰ ਵੀ ਬਣਾ ਸਕਦੇ ਹਾਂ ਚੋਲਾਂ ਦੀਆਂ ਕਣੀਆਂ ਦੀ, ਸਾਰੀਆਂ ਭੈਣਾਂ ਨੂੰ ਪਤਾ ਹੀ ਹੋਵੇਗਾ। ਤੇ ਹੁਣ ਮੈਂ ਅੱਜ ਇਕੱਲੀ ਡਿਊਟੀ ਭੁਗਤਾ ਰਹੀ ਸੀ, ਕਿਉਂਕਿ ਨਾਈਟ ਤੇ ਸਰਦਾਰ ਜੀ ਨੇ ਹੈਲਪ ਕਰਤੀ ਸੀ, ਹੁਣ ਉਹ ਮਿਸਤਰੀਆਂ ਨਾਲ ਕੰਮ ਲੱਗੇ ਸੀਗੇ। ਮੈਂ ਇੱਧਰ ਕਣੀਆਂ ਗਰਮ ਕਰਕੇ ਆਟਾ ਪੀਹ ਲਿਆ ਤੇ ਡਰਾਈ ਫਰੂਟਸ ਵਗੈਰਾ ਸਭ ਕੁਝ ਤਿਆਰ ਕਰ ਲਿਆ ਸੀਗਾ, ਦਾਖਾ ਵਗੈਰਾ ਜੋ ਤਿਲ ਵਗੈਰਾ ਸਭ ਕੁਝ ਲੈ ਲਿਆ ਸੀ ਵਿੱਚ ਪਾਉਣ ਵਾਸਤੇ। ਤੇ ਮੂੰਗਫਲੀ ਦੀਆਂ ਗਿਰੀਆਂ ਗਰਮ ਕਰ ਰਹੀ ਸੀ, ਇਹ ਸਲਾਬੀਆਂ ਹੋਈਆਂ ਸੀ ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਸੇਕਾ ਦੇ ਕੇ ਫਿਰ ਇਹਨਾਂ ਦੇ ਛਿਲਕੇ ਅਲੱਗ ਕਰ ਲਾਂਗੇ। ਦੇਖੋ ਕਿੰਨਾ ਸੋਹਣਾ ਆਟਾ ਪੀਸਿਆ ਹੋਇਆ ਹੈ। ਜੋ ਇਹ ਹੈਗਾ ਹੈ ਜੀ ਛੋਲਿਆਂ ਦਾ ਆਟਾ ਤੇ ਥੱਲੇ ਅਲਸੀ ਦਾ, ਤੇ ਮੈਂ ਚੌਲਾਂ ਦਾ ਪੀਸ ਰਹੀ ਸੀਗੀ ਹੁਣ। ਤੇ ਨਾਲ ਨਾਲ ਆਪਾਂ ਫਰਾਈ ਕਰ ਰਹੇ ਸੀਗੇ ਮੂੰਗਫਲੀ ਦੀਆਂ ਗਿਰੀਆਂ। ਤੇ ਮੰਮੀ ਨੇ ਚੜ੍ਹਾ ਲਈ ਸੀ ਕੜਾਹੀ ਚੁੱਲ੍ਹੇ ਤੇ। ਤੇ ਅਲਸੀ ਦਾ ਆਟਾ ਥੋੜ੍ਹਾ ਜਿਹਾ ਹੀ ਆਪਾਂ ਮਤਲਬ ਕਿ ਫਰਾਈ ਕਰਨਾ ਸੀਗਾ, ਗਰਮ ਕਰਨਾ ਸੀ, ਕਿਉਂਕਿ ਰਾਤੀ ਆਪਾਂ ਅਲਸੀ ਗਰਮ ਕਰਕੇ ਹੀ ਪੀਹੀ ਸੀ। ਤੇ ਅੱਗ ਆਪਣੀ ਵਧੀਆ ਬਲ ਰਹੀ ਹੈ। ਇੱਧਰ ਆਪਾਂ ਸਾਰਾ ਮਟੀਰੀਅਲ ਤਿਆਰ ਕਰ ਰਹੇ ਹਾਂ ਜੋ ਵੀ ਆਪਾਂ ਵਿੱਚ ਪਾਉਣਾ ਹੈ। ਸੌਂਫ, ਅਜਵੈਨ ਤੇ ਕਣਕ ਦਾ ਆਟਾ ਪਾਵਾਂਗੇ ਵਿੱਚ ਅਲਸੀ ਦੀਆਂ ਪਿੰਨੀਆਂ ਦੇ। ਤੇ ਸਾਰਾ ਸਮਾਨ ਆਪਾਂ ਦੋਨਾਂ ਪਿੰਨੀਆਂ ਦਾ, ਜਿਵੇਂ ਚੌਲਾਂ ਦੀਆਂ ਵੀ ਬਣਾਉਣੀਆਂ ਨੇ ਨਾ, ਤੇ ਉਹਨਾਂ ਦਾ ਵੀ ਸਭ ਕੁਝ ਮਿਕਸ ਹੀ ਕਰਕੇ ਰੱਖਿਆ ਹੋਇਆ ਹੈ। ਤੇ ਮਿਸਤਰੀ ਵੀ ਲੱਗੇ ਹੋਏ ਸੀ ਨਾਲ ਨਾਲ, ਉਹਨਾਂ ਦਾ ਚਾਹ ਪਾਣੀ ਬਣਾ ਰਹੀ ਸੀਗੀ ਮੈਂ, ਤੇ ਮੰਮੀ ਲੱਗੇ ਹੋਏ ਸੀਗੇ ਭੁੰਨਣ ਆਟਾ। ਤੇ ਫਿਰ ਚਾਸ਼ਨੀ ਵਗੈਰਾ ਆਪਾਂ ਲਾਵਾਂਗੇ, ਸਭ ਕੁਝ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਤੇ ਇੱਧਰ ਫਿਰ ਹੁਣ ਮੰਮੀ ਨੇ ਵੀ ਆਟਾ ਬਿਲਕੁਲ ਚੰਗੀ ਤਰ੍ਹਾਂ ਕਰ ਲਿਆ ਸੀਗਾ ਤੇ ਮੰਮੀ ਲੱਗ ਗਏ ਸੀ ਡੈਡੀ ਨੂੰ ਨਵ੍ਹਾਉਣ ਵਾਸਤੇ ਨਵ੍ਹਾਉਣ। ਡੈਡੀ ਠੀਕ ਨਹੀਂ ਰਹਿੰਦੇ ਨਾ, ਫਿਰ ਆਪ ਹੀ ਸਾਰਾ ਕਰਨਾ ਪੈਂਦਾ। ਤੇ ਮੈਂ ਲੱਗ ਪਈ ਸੀ ਆਟਾ ਭੁੰਨਣ, ਮੈਨੂੰ ਲੱਗਦਾ ਮੈਂ ਜ਼ਿਆਦਾ ਲਾਲ ਕਰ ਦਿੱਤਾ। ਮੰਮੀ ਕਹਿ ਰਹੇ ਸੀ ਥੱਲੇ ਉਤਾਰ ਦੇ ਕੜਾਹੀ, ਤੇ ਫਿਰ ਮੈਂ ਥੱਲੇ ਰੱਖ ਦਿੱਤੀ ਸੀ ਅੱਗ ਅੱਗ ਘੱਟ ਕਰਕੇ। ਤੇ ਦੋ ਵਾਰ ਪਾ ਕੇ ਫਿਰ ਆਪਾਂ ਕੀਤਾ ਸੀਗਾ ਕੜਾਹੀ ਦੇ ਵਿੱਚ, ਤੇ ਬਾਅਦ 'ਚ ਇਹ ਵੀ ਕਰਨਾ ਹੈ। ਤੇ ਹੁਣ ਮੈਂ ਕੱਢ ਲਿਆ ਸੀਗਾ ਸਾਰਾ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਚੌਲਾਂ ਦਾ ਆਟਾ ਲੱਗੇ ਹਾਂ ਭੁੰਨਣ। ਚੌਲਾਂ ਦਾ ਆਟਾ ਭੁੰਨ ਕੇ ਤੇ ਫਿਰ ਆਪਾਂ ਛੋਲਿਆਂ ਦਾ ਵਿੱਚੇ ਮਿਕਸ ਕਰ ਦਾਂਗੇ। ਤੇ ਮੰਮੀ ਲੱਗ ਗਏ ਸੀ ਚਾਸ਼ਨੀ ਬਣਾਉਣ, ਇੱਧਰ ਗੁੜ ਦੀ ਚਾਸ਼ਨੀ ਲਾਈ ਸੀ ਆਪਾਂ। ਤੇ ਚਾਸ਼ਨੀ ਵਗੈਰਾ ਦਾ ਤੇ ਮੈਨੂੰ ਜ਼ਿਆਦਾ ਪਤਾ ਨਹੀਂ, ਮੰਮੀ ਹੀ ਲਾਉਂਦੇ ਨੇ, ਤੇ ਦੱਸਾਂਗੇ ਤੁਹਾਨੂੰ ਅੱਗੇ ਅੱਗੇ। ਸਾਰਾ ਆਟਾ ਆਪਾਂ ਭੁੰਨ ਕੇ ਰੱਖ ਲਿਆ ਸੀ ਤੇ ਇੱਧਰ ਆਪਾਂ ਚਾਸ਼ਨੀ ਪਾ ਦਿੱਤੀ ਸੀ ਚੌਲਾਂ ਦੀਆਂ ਪਿੰਨੀਆਂ ਦੇ ਵਿੱਚ। ਡਰਾਈ ਫਰੂਟਸ ਵਗੈਰਾ, ਮੂੰਗਫਲੀ ਦੀਆਂ ਗਿਰੀਆਂ ਸਭ ਕੁਝ ਪਾ ਦਿੱਤਾ ਸੀਗਾ। ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਹੈ ਨਾ ਚੌਲਾਂ ਦੀਆਂ ਪਿੰਨੀਆਂ ਦਾ।
ਤੇ ਫਿਰ ਆਪਾਂ ਥੋੜ੍ਹੀ ਦੇਰ ਇਹਨੂੰ ਠੰਡਾ ਕਰਕੇ ਤੇ ਵੱਟਾਂਗੇ। ਤੇ ਦੇਖੋ ਜੀ, ਹੁਣ ਪਿੰਨੀਆਂ ਮੈਂ ਵੱਟ ਰਹੀ ਸੀਗੀ ਚੌਲਾਂ ਦੀਆਂ। ਥੋੜ੍ਹਾ ਆਟਾ ਗਰਮ ਸੀ ਤੇ ਵੱਟੀਆਂ ਨਹੀਂ ਜਾ ਰਹੀਆਂ ਸੀਗੀਆਂ, ਜੇ ਠੰਡਾ ਹੋ ਗਿਆ ਤੇ ਫਿਰ ਵੀ ਨਹੀਂ ਵੱਟੀਆਂ ਜਾਣੀਆਂ। ਤੇ ਮੈਂ ਕੋਸ਼ਿਸ਼ ਕਰ ਰਹੀ ਸੀ ਨਾਲੋਂ ਨਾਲ ਵੱਟ ਕੇ ਤੇ ਪਿੰਨੀਆਂ ਆਪਾਂ ਰੱਖੀ ਜਾਈਏ, ਹਨਾ। ਤੇ ਹਮੇਸ਼ਾ ਸਟੀਲ ਦੇ ਭਾਂਡੇ ਦੇ ਵਿੱਚ ਹੀ ਰੱਖਿਆ ਕਰੋ ਜਾਂ ਸਿਲਵਰ ਦੇ, ਪਲਾਸਟਿਕ ਦੇ ਭਾਂਡੇ ਦੇ ਵਿੱਚ ਕਦੀ ਵੀ ਐਵੇਂ ਦੀ ਚੀਜ਼ ਨਾ ਰੱਖੋ, ਕਿਉਂਕਿ ਸਮੈਲ ਕਰਨ ਲੱਗ ਜਾਂਦੀ, ਸਮੈਲ ਮਾਰਨ ਲੱਗ ਜਾਂਦੀ ਹੈ। ਤੇ ਕੈਮਰਾ ਹੀ ਨਹੀਂ ਸੈੱਟ ਆ ਰਿਹਾ ਸੀਗਾ, ਹੁਣ ਮੈਂ ਇੱਧਰ ਰੱਖ ਕੇ ਤੇ ਫਿਰ ਵੱਟ ਰਹੀ ਸੀਗੀ। ਮੈਨੂੰ ਗਰਮ ਲੱਗ ਰਿਹਾ ਸੀਗਾ ਆਟਾ ਤੇ ਫਿਰ ਮੈਂ ਤਾਂ ਕਰਕੇ ਹੌਲੀ ਹੌਲੀ ਲੱਗੀ ਹੋਈ ਸੀ ਗੋਲ ਗੋਲ ਲੱਡੂ ਬਣਾਉਣ। ਤੇ ਆਪਾਂ ਮਿਸਤਰੀਆਂ ਨੂੰ ਵੀ ਦੇਵਾਂਗੇ ਚਾਹ ਦੇ ਨਾਲ, ਹਨਾ। ਉਹ ਵੀ ਵਿਚਾਰੇ ਠੰਡ 'ਚ ਇੰਨੀ ਮਿਹਨਤ ਕਰਦੇ ਨੇ। ਤੇ ਵੈਸੇ ਵੀ ਅਸੀਂ ਚਾਹ ਦੇ ਨਾਲ ਕੁਛ ਨਾ ਕੁਛ ਉਹਨਾਂ ਨੂੰ ਦਿੰਦੇ ਹੀ ਰਹੀਦਾ ਆ, ਖਾਲੀ ਚਾਹ ਨਹੀਂ ਦੇਈਦੀ ਹੈਗੀ। ਤੇ ਇੱਧਰ ਮੈਂ ਫਿਰ ਵੱਟ ਰਹੀ ਸੀ ਪਿੰਨੀਆਂ, ਮੰਮੀ ਉੱਧਰ ਬਾਹਰ ਲੱਗੇ ਹੋਏ ਸੀਗੇ ਅਜੇ ਕਰਨ। ਦੇਖੋ ਕਿੰਨੀਆਂ ਸੋਹਣੀਆਂ ਵੱਟੀਆਂ ਗਈਆਂ। ਤੇ ਇੱਧਰ ਆਪਣੀਆਂ ਅਲਸੀ ਦੀਆਂ ਵੀ ਵਿੱਚ ਆ ਗਈਆਂ ਨੇ, ਤਿਆਰ ਹੋ ਗਈ ਅਲਸੀ ਵੀ ਪਿੰਨੀਆਂ ਵੱਟਣ ਵਾਸਤੇ। ਦੇਖੋ, ਸਾਡਾ ਆਟਾ ਤਾਂ ਜ਼ਿਆਦਾ ਕਾਲਾ ਹੋ ਗਿਆ ਕਿਉਂਕਿ ਮੈਂ ਰਾਤੀ ਵੀ ਅਲਸੀ ਗਰਮ ਕਰਕੇ ਹੀ ਪੀਵੀ ਸੀ ਨਾ, ਤੇ ਹੁਣ ਵੀ ਸੇਕ ਜਿਹਾ ਲੱਗ ਗਿਆ ਜ਼ਿਆਦਾ ਜਿੱਦਾਂ। ਚਲੋ ਕੋਈ ਗੱਲ ਨਹੀਂ, ਵੈਸੇ ਟੇਸਟੀ ਨੇ। ਦੇਖੋ ਕਿੰਨੀਆਂ ਸੋਹਣੀਆਂ, ਹਜੇ ਨਹੀਂ ਬਣਨਗੀਆਂ, ਜ਼ਿਆਦਾ ਹੀ ਪੋਲੀਆਂ ਨੇ ਕਿਉਂਕਿ ਘਿਓ ਵਗੈਰਾ ਵਿੱਚ ਪਾਇਆ ਹੋਇਆ ਨਾ। ਤੇ ਚੌਲਾਂ ਦੀਆਂ ਪਿੰਨੀਆਂ ਦੇ ਵਿੱਚ ਅਸੀਂ ਦੁੱਧ ਵੀ ਪਾਇਆ ਸੀ, ਸੋਰੀ ਮੈਨੂੰ ਕਹਿਣ ਦੱਸਣਾ ਯਾਦ ਨਹੀਂ ਰਿਹਾ, ਦੁੱਧ ਵੀ ਪਾਇਆ ਚੌਲਾਂ ਦੀਆਂ ਪਿੰਨੀਆਂ ਦੇ ਵਿੱਚ ਤੇ ਸੋਫਟ ਰਹਿੰਦੀਆਂ ਨੇ ਉਹਦੇ ਨਾਲ। ਤੇ ਅਲਸੀ ਵਿੱਚ ਨਹੀਂ ਦੁੱਧ ਪਾਇਆ ਹੈਗਾ, ਬਾਕੀ ਸਭ ਕੁਝ ਪਾਇਆ ਏ। ਇਹਦੇ ਵਿੱਚ ਆਪਾਂ ਪਾਇਆ ਏ ਜੀ, ਦੁਬਾਰਾ ਤੋਂ ਦੱਸ ਦਿੰਦੀ ਹਾਂ, ਅਲਸੀ ਦਾ ਆਟਾ ਤੇ ਛੋਲਿਆਂ ਦਾ ਆਟਾ ਤੇ ਬਾਕੀ ਜੋ ਆਪਾਂ ਵਿੱਚ ਸੌਂਫ ਜਵੈਣ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਚਾਹੁੰਦੇ ਆ। ਤੇ ਮੰਮੀ ਨੇ ਵੱਟ ਦਿੱਤੀਆਂ ਸੀਗੀਆਂ ਪਿੰਨੀਆਂ। ਤੇ ਤੁਸੀਂ ਸਾਰੇ ਭੈਣ ਭਰਾ ਦੱਸਿਓ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ ਤੇ ਸਿੰਪਲ ਜਿਹੀ ਰੈਸਪੀ ਕਿੱਦਾਂ ਦੀ ਲੱਗੀ ਜੀ। ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ।
ਸਾਰੇ ਜਣੇ ਵਧੀਆ।
Thank you so ਮੱਚ, ਸਾਰਿਆਂ ਦਾ ਧੰਨਵਾਦ ਜੀ। ਸਾਰਿਆਂ ਨੂੰ ਦੁਬਾਰਾ ਤੋਂ ਹੈਪੀ ਨਿਊ ਇਅਰ ਜੀ। ਸਾਰੇ ਜਣੇ ਹੱਸਦੇ ਵਸਦੇ ਰਹੋ ਤੇ ਸਪੋਰਟ ਕਰਦੇ ਰਹੋ ਜੀ। ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਫੁੱਲ ਐਡ ਦੇ ਨਾਲ। Thank you so much, bye bye ਜੀ, ਸਾਰਿਆਂ ਨੂੰ ਧੰਨਵਾਦ।